ਸਰਹਾਲੀ, ਉਹ ਵੀ ਆਪਣਾ 1 ਮਿੰਟ ਵਾਸਤੇ ਟਾਈਮ ਲਾਉਗੇ। ਉਦੋਂ ਬਾਅਦ ਅਮਰਜੀਤ ਸਿੰਘ ਜੀ ਬਰਵਾਲਾ, ਕੋਟ ਬੁੱਢਾ ਜਥੇਬੰਦੀ, ਉਹ ਵੀ ਤਿਆਰ ਰਹਿਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੀ ਸਾਡੇ ਸਾਰੀਆਂ ਜਥੇਬੰਦੀਆਂ ਦੀਆਂ ਸੰਗਤਾਂ ਇੱਥੇ ਹਾਜ਼ਰ ਹੋਈਆਂ ਤੇ ਸਰਕਾਰ ਨੂੰ ਦੱਸ ਦਿੱਤਾ ਵੀ ਸਾਡਾ ਅਜੇ ਵੀ ਏਕਾ ਵਾ ਤੇ ਅਸੀਂ ਜੇ ਸਾਡੇ ਤੇ ਮਾਰੂ ਕਾਨੂੰਨ ਲਾਗੂ ਹੋਏ ਤੇ ਅਸੀਂ ਇਸੇ ਤਰ੍ਹਾਂ ਸੜਕਾਂ ਰੋਕ ਦਿਆਂਗੇ। ਦੂਜਾ, ਇਹ ਜਿਹੜੀਆਂ ਸਰਕਾਰਾਂ ਵਾ, ਇਹ ਸਾਡੀ ਜਵਾਨੀ ਤੇ ਕਿਸਾਨੀ ਖਤਮ ਕਰਨੀਆਂ ਚਾਹੁੰਦੀਆਂ ਵਾ। ਇਹ ਇੱਥੇ ਨਾ ਨੌਕਰੀਆਂ ਦੇ ਕੇ ਸਾਡੇ ਨੌਜਵਾਨ ਪੀੜ੍ਹੀ ਬਾਹਰ ਜਾ ਰਹੀ ਆ ਤੇ ਦੂਸਰਾ ਕਿਸਾਨਾਂ ਦੇ ਉੱਤੇ ਮਾਰੂ ਕਾਨੂੰਨ ਲਾਗੂ ਕਰਕੇ ਇਹ ਜ਼ਮੀਨਾਂ ਜਿਹੜੀਆਂ ਕਾਰਪੋਰੇਟ ਘਰਾਣੇ ਕਬਜ਼ਾ ਕਰਨਗੇ। ਆਪਾਂ ਨੂੰ ਸਾਰਿਆਂ ਨੂੰ ਇਸੇ ਤਰ੍ਹਾਂ ਮਿਲ ਕੇ ਜੇ ਆਪਾਂ ਸੰਘਰਸ਼ ਕਰਾਂਗੇ ਤੇ ਇਹਨਾਂ ਨੂੰ ਆਪਾਂ ਰੋਕ ਸਕਦੇ ਆ। ਜੇ ਆਪਾਂ ਏਕਾ ਨਾ ਰੱਖਿਆ, ਆਪਾਂ ਸੰਘਰਸ਼ ਨਾ ਕੀਤਾ ਤੇ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹਨਾਂ ਦੇ ਨੌਕਰ ਬਣ ਕੇ ਰਹਿਣਾ ਪਊਗਾ। ਤੇ ਇਸ ਲਈ ਬੇਨਤੀ ਆ ਵੀ ਆਪਾਂ ਇਹ ਜਥੇਬੰਦੀਆਂ ਦਾ ਵੱਧ ਤੋਂ ਵੱਧ ਸਹਿਯੋਗ ਦਈਏ ਤੇ ਵੱਧ ਤੋਂ ਵੱਧ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਸੰਘਰਸ਼ ਕਰੀਏ ਕਿ ਆਉਣ ਵਾਲੀਆਂ ਪੀੜ੍ਹੀਆਂ ਆਪਣੀਆਂ ਬਚ ਸਕਣ। ਇਹ ਇੱਕ ਪੀੜ੍ਹੀ ਤੇ ਆਪਣੀ ਬਾਹਰ, ਦੂਸਰੀ ਨਸ਼ਿਆਂ ਵਿੱਚ ਗਲਤਾਨ ਕਰਕੇ ਖਤਮ ਕਰਨਾ ਚਾਹੁੰਦੀ ਆ। ਕਿਸੇ ਸਰਕਾਰ ਦਾ ਇਹ ਨੀਗਾ ਵੀ ਆਪਾਂ ਨਸ਼ੇ ਬੰਦ ਕਰਾਈਏ। ਜੋ ਵੀ ਸਰਕਾਰ ਆਉਂਦੀ ਆ, ਪਹਿਲਾਂ ਨਾਅਰਾ ਦਿੰਦੀ ਵੀ ਆਪਾਂ ਨਸ਼ੇ ਮਹੀਨੇ 'ਚ ਬੰਦ ਕਰਾਵਾਂਗੇ, ਆਪਾਂ ਹਫ਼ਤੇ 'ਚ ਬੰਦ ਕਰਾਵਾਂਗੇ। ਜਦੋਂ ਸੱਤਾ ਦੇ ਵਿੱਚ ਆ ਜਾਂਦੇ ਆ, ਫਿਰ ਇਹ ਆਪਣੀਆਂ ਕੁਰਸੀਆਂ ਦਾ ਸੁੱਖ ਭੋਗਦੇ ਆ। ਇਹਨਾਂ ਨੂੰ ਆਪਣੀ ਆਮ ਜਨਤਾ ਦੇ ਨਾਲ ਕੋਈ ਸਰੋਕਾਰ ਨਹੀਂ ਰਹਿੰਦਾ, ਇਹ ਆਪਣੀ ਕੁਰਸੀ ਦਾ ਸੁੱਖ ਵੇਂਹਦੇ ਆ। ਮੈਂ ਇੰਨੀਆਂ ਬੇਨਤੀਆਂ ਕਰਦਾ, ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਅਮਰਜੀਤ ਸਿੰਘ ਜੀ ਬਰਵਾਲਾ, ਉਹ ਵੀ 1 ਮਿੰਟ ਵਾਸਤੇ ਆਪਣੀ ਗੱਲ ਰੱਖਣਗੇ। ਉਦੋਂ ਬਾਅਦ ਦਲਜੀਤ ਸਿੰਘ ਜੀ ਜੋੜ ਸਿੰਘ ਵਾਲਾ, ਉਹ ਵੀ ਤਿਆਰ ਰਹਿਣਗੇ।